ਅੱਛਾ, ਇੱਕ ਨਾ ਇੱਕ ਨਾ ਅਹ, ਅੰਮ੍ਰਿਤਪਾਲ ਸਿੰਘ ਦੇ ਨਾ ਫਾਦਰ ਤੇ ਮਦਰ ਦੋਵੇਂ ਆਣਗੇ ਤੇ ਉਹਨਾਂ ਨੂੰ ਨਾ ਪੱਕੀ ਨੌਕਰੀ ਦੋਵਾਂ ਨੂੰ ਦੇਣੀ ਹੈ ਆਪਾਂ, ਜ਼ਰੂਰੀ ਹੈ ਬਹੁਤ।
ਕੀ ਖਾਧਾ ਅੱਜ?
ਆਟਾ ਨਹੀਂ ਹੈਗਾ ਸੀ ਘਰੇ।
ਹੈ?
ਘਰੇ ਆਟਾ ਹੀ ਨਹੀਂ ਹੈਗਾ।
ਕਰਾਟਾ ਨਹੀਂ ਸੀਗਾ।
ਦੋਵਾਂ ਨੂੰ ਪੱਕੀ ਨੌਕਰੀ ਦਿੰਦੇ ਆ ਤੇ ਕੱਲ ਤੋਂ ਹੀ ਤੁਹਾਨੂੰ ਮੈਂ ਹੁਣੇ ਗੱਲ ਕਰਾਣਾ, ਚਿੱਠੀ ਬਣਾ ਕੇ ਦਿੰਦਾ ਤੇ ਕੱਲ ਤੋਂ ਪੱਕੀ ਨੌਕਰੀ ਤੁਹਾਡੇ ਦੋਵਾਂ ਨੂੰ, ਇਕੱਠੇ ਚਲੇ ਜਾਇਆ ਕਰੋ ਤੇ ਇਕੱਠੇ ਆ ਜਾਇਆ ਕਰੋ ਫਿਰੋਜ਼ਪੁਰ ਤੁਹਾਨੂੰ ਅਹ, ਦੇ ਦਿੱਲੀ ਸਾਹਿਬ।
ਹਾਂਜੀ। ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ? ਅੱਛਾ, ਇੱਕ ਨਾ ਇੱਕ ਨਾ ਅਹ, ਅੰਮ੍ਰਿਤਪਾਲ ਸਿੰਘ ਦੇ ਨਾ ਫਾਦਰ ਤੇ ਮਦਰ ਦੋਵੇਂ ਆਣਗੇ ਤੇ ਉਹਨਾਂ ਨੂੰ ਨਾ ਪੱਕੀ ਨੌਕਰੀ ਦੋਵਾਂ ਨੂੰ ਦੇਣੀ ਹੈ ਆਪਾਂ, ਜ਼ਰੂਰੀ ਹੈ ਬਹੁਤ। ਨੌਲ ਪਿੰਡ, ਨੌਲ ਪਿੰਡ ਸੈਦੇ ਕੇ ਨੌਲ ਦੇ ਤੁਹਾਡੇ ਕੋਲ ਉਹਨਾਂ ਦੇ ਨਾਲ ਚੇਅਰਮੈਨ ਸਾਹਿਬ ਆਣਗੇ। ਨਹੀਂ ਨਹੀਂ, ਨਾਲ ਆਣਗੇ ਤੇ ਇਹਨਾਂ ਦੀ ਕੱਲ ਤੋਂ ਐਡਜਸਟਮੈਂਟ ਕਰਕੇ ਪੱਕੀ ਨੌਕਰੀ ਜਿਸ ਹਿਸਾਬ ਨਾਲ ਹੋ ਸਕਦੀ ਇਹਨਾਂ ਦੀ ਕਰਾ ਦਿਓ। ਹਾਂਜੀ, ਠੀਕ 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 ਹੈ।
ਧੰਨਵਾਦ।
ਤੁਸੀਂ ਲੈ ਲਓ।
ਵੀਰ ਜੀ, ਅਸੀਂ ਇਹ ਵੀ ਬੇਨਤੀ ਕਰਦੇ ਹਾਂ ਵੀ ਹੋਰ ਭੈਣ ਭਰਾਵਾਂ ਨੂੰ ਕਹੋ ਵੀ ਆਪਣੇ ਪੰਜਾਬ ਦੇ ਵੱਲੇ ਧਿਆਨ ਦਿਓ ਮਾੜਾ ਜਿਹਾ।
ਦੇਖੋ, ਅਹ, ਕੀ ਹੈ ਕਿ ਇਸ ਵੇਲੇ ਜ਼ਰੂਰਤ ਵੀ ਬਹੁਤ ਹੈ।
ਹਾਂਜੀ ਹਾਂਜੀ।
ਜਿੰਨੀ ਦੇਰ ਤੱਕ ਰੋਜ਼ਗਾਰ ਨਹੀਂ ਮਿਲਦਾ, ਇੱਥੇ ਬਾਹਰੋਂ ਇੰਡਸਟਰੀਆਂ ਨਹੀਂ ਲੱਗਦੀਆਂ, ਕਾਰੋਬਾਰ ਨਹੀਂ ਚੱਲਦਾ, ਤਰੱਕੀ ਨਹੀਂ ਹੁੰਦੀ, ਉਨੀ ਦੇਰ ਤੱਕ ਕੁਝ ਨਹੀਂ ਹੋਣਾ।
ਹਾਂਜੀ। ਹਾਂਜੀ।
ਅਸੀਂ ਵੀ ਇਸ ਗੱਲ ਤੇ ਲੱਗੇ ਹੋਏ ਹਾਂ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਔਰ ਖਾਸ ਤੌਰ ਤੇ ਭੈਣਾਂ ਨੂੰ।
ਹਾਂਜੀ। ਹਾਂਜੀ ਹਾਂਜੀ।
ਲੱਗੇ ਹੋਏ ਹਾਂ, ਅਸੀਂ ਕਰਾਂਗੇ ਜੀ।
ਠੀਕ ਹੈ।
ਹੋਰ ਸਾਡੇ
ਅਮਰਤ ਸਿੰਘ।
ਸਤਿ ਸ਼੍ਰੀ ਅਕਾਲ ਬੁਲਾ ਪੁੱਤ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਲਾ ਪੁੱਤ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ, ਖੁਸ਼ ਰਹੋ।
ਇਹਦੇ ਤੁਹਾਨੂੰ ਅਹ, ਜਿਹੜਾ ਕਣਕ ਆਉਂਦੀ ਉਹ ਮਿਲਦੀ ਨਹੀਂ?
ਹਾਂਜੀ ਹਾਂਜੀ ਵੀਰੇ, ਪਹਿਲਾਂ ਸਾਡੇ ਪ੍ਰੂਫ ਨਹੀਂ ਬਣੇ ਸੀ, ਆਧਾਰ ਕਾਰਡ ਨਹੀਂ ਬਣੇ ਸੀ, ਕਿਉਂਕਿ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਤੇ ਜਦੋਂ ਅਸੀਂ ਆਧਾਰ ਕਾਰਡ ਬਣਾਉਣਾ ਤੇ ਉਹਨਾਂ ਨੇ ਕਹਿਣਾ ਵੀ ਚਲੋ ਫਾਰਮ ਭਰ ਦਿਓ, ਅਸੀਂ ਫਾਰਮ ਭਰ ਕੇ ਆ ਜਾਣਾ ਤੇ ਰਿਜੈਕਟ ਹੋ ਜਾਣੇ ਸਾਡੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਰਿਜੈਕਟ ਹੋ ਜਾਂਦੇ।
ਇੱਥੇ ਪੁੱਤ, ਇੱਥੇ ਖੜਾ।
ਤੁਸੀਂ ਨਾ ਜੀਵਾ ਰਾਹੀਂ ਜੀਵਾ ਰਾਹੀਂ ਅਸੀਂ ਗਏ ਤੇ ਉੱਥੇ ਸਾਡੇ ਸਾਹਮਣੇ ਕਹਿ ਕੇ ਤੇ ਆਧਾਰ ਕਾਰਡ ਬਣਵਾ ਲਿਆ ਤੇ ਫਿਰ ਸਾਡੇ
ਨਹੀਂ, ਗੱਡੀ 'ਚ ਨਹੀਂ ਬਹਿਣਾ। ਗੱਡੀ 'ਚ ਸਾਰੇ ਉਹ ਉਧਰ ਜਾਓ ਬਈ।
ਫਿਰ ਸਾਡੇ ਵੀ ਰਾਸ਼ਨ ਕਾਰਡ ਇਸ ਲਈ ਨਹੀਂ ਬਣਿਆ। ਪਹਿਲਾਂ ਇਹਨਾਂ ਦਾ ਬਣਿਆ ਸੀ ਮੰਮੀ ਹਰਾਂ ਨਾਲ, ਜਦੋਂ ਸਾਡੀ ਮੈਰਿਜ ਹੋ ਗਈ ਤੇ ਉਦੋਂ ਕੱਟਿਆ ਗਿਆ ਰਾਸ਼ਨ ਕਾਰਡ। ਉਹ ਆਂਦੇ ਚੱਲ ਦੁਬਾਰੇ ਬਣਾਉਣ ਦੇ, ਪ੍ਰੂਫ ਬਣ ਗਏ। ਫਿਰ ਉਹ ਆਂਦੇ ਵੀਰੇ ਹਾਲੇ ਸਾਈਡ ਨਹੀਂ ਖੁੱਲੀ, ਜਦੋਂ ਸਾਈਡ ਖੁੱਲੇਗੀ ਨਾ ਤਾਂ ਅਸੀਂ ਉਦੋਂ ਜ਼ਰੂਰ ਤੁਹਾਡਾ ਨਾਂ ਪਾਵਾਂਗੇ। ਹਾਲੇ ਤਾਂ ਵੀਰੇ ਅਸੀਂ ਗੇੜੇ ਗੂੜੇ ਮਾਰ ਕੇ ਤੇ ਥੱਕ ਕਰਕੇ ਤੇ ਘਰੇ ਬਹਿ ਗਏ। ਬੱਚਿਆਂ ਨੂੰ ਇੰਨੀ ਗਰਮੀ 'ਚ ਜਾਂ ਠੰਡ 'ਚ ਚੱਲ ਜਾਣਾ ਕਿੰਨਾ ਮੁਸ਼ਕਲ ਹੈ।
ਅਸੀਂ ਨੰਬਰ ਦਿੱਤੇ ਤੇ ਸਾਨੂੰ ਕਿਤੇ ਕਰ ਲੈਂਦੇ, ਤੁਹਾਡੇ ਅਸੀਂ ਬਣਵਾ ਦੇਣੇ ਸੀ। ਹੁਣ ਬਣ ਗਿਆ ਕੁਝ ਕਿ ਨਹੀਂ ਬਣਿਆ ਹਾਲੇ?
ਹੁਣ ਲੈ ਗਏ ਜੀ, ਲਿਖ ਕੇ ਲੈ ਗਏ ਰਾਸ਼ਨ ਕਾਰਡ ਬਣਨਾ।
ਅੱਛਾ, ਕੋਈ ਨਹੀਂ, ਅਸੀਂ ਕੱਲ ਪਤਾ ਕਰਕੇ ਤੁਹਾਨੂੰ ਦੱਸ ਦਿੰਦੇ।
ਆਵਲਾ ਸਾਹਿਬ ਦਾ ਪਹਿਲਾਂ ਐਮਸੀ ਆ ਬਹੁਤ ਜੀ ਤੁਸੀਂ ਜੀ।
ਆ
ਧੰਨਵਾਦ ਵੀਰੇ। ਵੀਰੇ ਇੱਕ ਬੇਨਤੀ ਅਸੀਂ ਕਰਦੇ ਹਾਂ, ਕਿਉਂਕਿ ਭੈਣ ਤੁਸੀਂ ਭਰਾ ਹੋਰ ਵੀਰ ਮਦਦ ਕਰਦੇ ਮਾਇਆ ਰਾਈ ਵੀ ਤੇ ਰਾਸ਼ਨ ਵੀ, ਪਰ ਤੁਸੀਂ ਸਾਨੂੰ ਕੋਈ ਨੌਕਰੀ ਇਹਦੀ ਦਵਾਓ ਕਿ ਜਿਹੜਾ ਸਾਡਾ ਗੁਜ਼ਾਰਾ ਚੱਲਦਾ ਹੀ ਰਹੇ।
ਤੇ ਇਹ ਕਰੋਗੇ ਕਿ ਤੁਸੀਂ ਕਰੋਗੇ?
ਜਿੱਦਾਂ ਮਰਜ਼ੀ ਦੇਖ ਲਓ, ਚਾਹੇ ਇਹਨਾਂ ਨੂੰ ਦਵਾ ਦਿਓ। ਇਹਨਾਂ ਦੀਆਂ ਅੱਖਾਂ ਖਰਾਬ ਨੇ।
ਇਹਨਾਂ ਦੀਆਂ ਅੱਖਾਂ ਬਹੁਤ ਖਰਾਬ ਨੇ।
ਬਹਿਣ ਵਾਲੀ ਤਾਂ ਕਰ ਸਕਦਾ ਨਾ?
ਹਾਂਜੀ, ਬਹਿ ਹਾਂਜੀ।
ਪਾਣੀ ਪੂਣੀ ਪਿਆਉਣ ਵਾਲੀ? ਕੋਈ ਨਾ ਤੈਨੂੰ
ਕੋਈ ਨਹੀਂ ਪੁੱਤ, ਇਹਨਾਂ ਮੁੰਡੇ ਦਾ ਦਾਦਾ ਹੈਗਾ, ਉਹ ਵੀ ਕਰ ਲੈਂਦੇ ਜੀ, ਬਜ਼ੁਰਗ ਨੇ ਬੈਠੇ।
ਹਾਂਜੀ, ਉਹ ਵੀ ਹਾਂਜੀ, ਅੱਠ ਹੀ ਪੜ੍ਹੇ, ਅੱਠ ਹੀ ਪੜ੍ਹੇ।
ਕਿੰਨਾ ਪੜ੍ਹਿਆ ਜੋ? ਤੁਹਾਨੂੰ ਦੋਵਾਂ ਨੂੰ ਲਵਾ ਦਈਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਆਵਲਾ ਦੇ ਦਿਓ ਨੌਕਰੀ ਜੀ, ਕਾਫੀ ਫੈਕਟਰੀਆਂ ਤੋਂ।
ਨਹੀਂ ਨਹੀਂ ਨਾ, ਦੋਵਾਂ ਨੂੰ ਪੱਕੀ ਨੌਕਰੀ ਦਿੰਦੇ ਹਾਂ। ਤੇ ਕੱਲ ਤੋਂ ਹੀ ਤੁਹਾਨੂੰ ਮੈਂ ਹੁਣੇ ਗੱਲ ਕਰਾਣਾ, ਚਿੱਠੀ ਬਣਾ ਕੇ ਦੇਣਾ।
ਹਾਂਜੀ।
ਤੇ ਕੱਲ ਤੋਂ ਪੱਕੀ ਨੌਕਰੀ ਤੁਸੀਂ ਤੁਹਾਡੇ ਦੋਵਾਂ ਦੀ, ਤੁਸੀਂ ਇਕੱਠੇ ਚਲੇ ਜਾਇਆ ਕਰੋ।
ਠੀਕ ਹੈ।
ਤੇ ਇਕੱਠੇ ਆ ਜਾਇਆ ਕਰੋ, ਫਿਰੋਜ਼ਪੁਰ ਤੁਹਾਨੂੰ ਅਹ, ਦੇ ਦਿੰਦੇ ਆ।
ਠੀਕ ਹੈ, ਧੰਨਵਾਦ ਵੀਰੇ।
ਠੀਕ ਹੈ। ਤੁਸੀਂ ਉੱਥੇ ਅਹ, ਜੋ ਇਹਦੇ ਲੈਵਲ ਦੀ ਹੈ ਇਹਨੂੰ, ਜੋ ਤੁਹਾਡੇ ਲੈਵਲ ਦਾ ਉਹ ਤੁਹਾਨੂੰ
ਕਰ ਹੀ ਦਿਓ ਭਾਜੀ।
ਧੰਨਵਾਦ ਵੀਰੇ।
ਕਰ ਹੀ ਦਿਓ।
ਮੈਂ ਕਰ ਫੋਨ ਦੇ
ਫੋਨ ਕਰ ਦਿਓ ਨੌਕਰੀ। ਆ ਵੀ ਨੌਕਰੀ ਲੈਟਰ ਇਹ ਪ੍ਰੂਫ ਕਰ ਦਿਓ ਪੰਜਾਬ ਨੌਕਰੀ ਦਾ ਵੀ ਕਰ ਦਿਓ।
ਫੋਨ ਦੇ।
ਫੋਨ ਭਾਜੀ ਦਾ ਤਿਆਰ ਹੀ।
ਆਇਓ ਸੁਖਦੇਵ ਜੀ।
ਮੋਦੀ ਸਾਹਿਬ ਨੂੰ।